ਸਭ ਸੰਗਤ ਦਿਸਦੀ ਹੈ, ਗੁਰੂ ਜੀ ਲਾਲ ਨਜ਼ਰ ਨਹੀਂ ਆਉਂਦੇ। ਸਭ ਸੰਗਤ ਦਿਸਦੀ ਹੈ, ਗੁਰੂ ਜੀ ਲਾਲ ਨਜ਼ਰ ਨਹੀਂ ਆਉਂਦੇ। ਸਭ ਸੰਗਤ ਦਿਸਦੀ ਹੈ, ਗੁਰੂ ਜੀ ਲਾਲ, ਸਭ ਸੰਗਤ ਦਿਸਦੀ ਹੈ, ਗੁਰੂ ਜੀ ਲਾਲ ਨਜ਼ਰ ਨਹੀਂ। ਸੋ ਜਦੋਂ ਮਾਤਾਵਾਂ ਆਈਆਂ ਚੱਲ ਕੇ ਦਮਦਮਾ ਸਾਹਿਬ ਦੀ ਧਰਤੀ ਤੇ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ, ਸੋ ਆਣ ਕੇ ਮਹਾਰਾਜ ਨੂੰ ਸਵਾਲ ਕੀਤਾ ਕਿ ਮਹਾਰਾਜ, ਸਾਰੀ ਸੰਗਤ ਤੁਹਾਡੇ ਕੋਲ ਬੈਠੀ ਨਜ਼ਰ ਆ ਰਹੀ ਹੈ, ਪਰ ਨਾ ਤੇ ਵੱਡੇ ਸਾਹਿਬਜ਼ਾਦੇ, ਨਾ ਛੋਟੇ ਸਾਹਿਬਜ਼ਾਦੇ, ਨਾ ਮਾਤਾ ਗੁਜਰ ਕੌਰ ਜੀ, ਉਹ ਨਜ਼ਰ ਨਹੀਂ ਆਉਂਦੇ, ਉਹ ਕਿੱਥੇ ਆ? ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋ ਗੁਰੂ ਪਿਆਰਿਓ ਦੱਸਿਆ, ਉਹ ਤਾਂ ਧਰਮ ਤੋਂ ਜਿੰਦੜੀ ਵਾਰ ਗਏ, ਉਹ ਤਾਂ ਧਰਮ ਤੋਂ ਜਿੰਦੜੀ ਵਾਰ ਗਏ, ਉਹ ਤਾਂ ਧਰਮ ਤੋਂ ਜਿੰਦੜੀ ਵਾਰ, ਉਹ ਤਾਂ ਧਰਮ ਤੋਂ ਜਿੰਦੜੀ। ਸੋਹਣੇ ਲਾਲ ਮਤਾ ਮਾਤਾ ਜੀ ਤੇਰੇ, ਉਹ ਤਾਂ ਧਰਮ ਤੋਂ ਜਿੰਦੜੀ ਵਾਰ ਗਏ, ਉਹ ਤਾਂ ਧਰਮ ਤੋਂ ਜਿੰਦੜੀ। ਸੋਹਣੇ ਲਾਲ ਮਾਤਾ ਜੀ ਤੇਰੇ, ਉਹ ਤਾਂ ਧਰਮ ਤੋਂ ਜਿੰਦੜੀ, ਉਹ ਤਾਂ ਧਰਮ ਤੋਂ ਜਿੰਦੜੀ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਤਾਵਾਂ ਨੂੰ ਕਹਿੰਦੇ ਕਹਿੰਦੇ ਉਹਦੇ ਧਰਮ ਤੋਂ ਜਾਨਾਂ ਵਾਰ ਗਏ। ਸੋ ਮਾਤਾ ਸਾਹਿਬ ਕੌਰ ਜੀ ਨੇ ਜਦੋਂ ਸਵਾਲ ਕੀਤਾ ਤੇ ਮਹਾਰਾਜ ਨੇ ਜਵਾਬ ਦਿੱਤਾ ਕਿ ਵੇਖੋ, ਇਹ ਜਿਹੜੀ ਸੰਗਤ ਬੈਠੀ, ਜਿਹੜੇ ਇਹਦੇ 'ਚ ਸਿੰਘ ਬੈਠੇ ਆ, ਸੋ ਉਹਨਾਂ ਵੱਲ ਇਸ਼ਾਰਾ ਕਰਕੇ ਮਹਾਰਾਜ ਨੇ ਕਿਹਾ ਸੀ, ਇਨ ਪੁੱਤਰਨ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਇਸ਼ਾਰਾ ਕਰਕੇ ਮਹਾਰਾਜ ਨੇ ਸੰਗਤਾਂ ਵੱਲ, ਸਿੰਘਾਂ ਵੱਲ ਇਸ਼ਾਰਾ ਕਰਕੇ ਮਾਤਾਵਾਂ ਨੂੰ ਕਿਹਾ ਕਿ ਇਹਨਾਂ ਕਰਕੇ ਕਹਿੰਦੇ ਮੈਂ ਚਾਰ ਪੁੱਤਰ ਆਪਣੇ ਵਾਰ ਦਿੱਤੇ, ਕੀ ਹੋ ਗਿਆ? ਕਹਿੰਦੇ ਜੇ ਚਾਰ ਸ਼ਹੀਦ ਹੋ ਗਏ। ਸੋ ਕਹਿੰਦੇ ਵੇਖੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਜਿਹੜੇ ਸਿੰਘ ਬੈਠੇ ਆ, ਸੋ ਇਹ ਤੁਹਾਡੇ ਹੀ ਲਾਲ ਨੇ। ਸੋ ਆਪਣੀ ਗੋਦ ਸੁੰਨੀ ਕਰਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਾਂ ਨੂੰ ਗੋਦ ਵਿੱਚ ਲਿਆਏ। ਸੋ ਆਪਣਾ ਵੀ ਫਰਜ਼ ਬਣਦਾ ਹੈ ਕਿ ਜਿਸ ਗੁਰੂ ਨੇ ਸਭ ਕੁਝ ਆਪਣੇ ਤੋਂ ਵਾਰ ਦਿੱਤਾ ਹੈ, ਸੋ ਗੁਰੂ ਪਿਆਰਿਓ, ਅੰਮ੍ਰਿਤ ਛਕਣ ਲੱਗਿਆਂ ਆਨਾਕਾਨੀ ਨਾ ਕਰੀਏ। ਸੋ ਬਾ ਗੁਰੂ ਘਰ ਆਉਣ ਲੱਗਿਆਂ ਆਨਾਕਾਨੀ ਨਾ ਕਰੀਏ, ਬਾਣੀ ਪੜ੍ਹਨ ਲੱਗਿਆਂ, ਗੁਰੂ ਦੇ ਬਚਨ ਕਮਾਉਣ ਲੱਗਿਆਂ ਸੋ ਆਨਾਕਾਨੀ ਨਾ ਕਰੀਏ। ਸੋ ਆਪਾਂ ਨੂੰ ਖਿੜੇ ਮੱਥੇ ਹੱਸ ਕੇ ਸੋ ਮਹਾਰਾਜ ਦੀ ਸਿੱਖੀ ਨੂੰ ਪ੍ਰਵਾਨ ਕਰਨਾ ਚਾਹੀਦਾ। ਪਰ ਅੱਜ ਆਪਾਂ ਸਿੱਖੀ ਤੋਂ ਬਹੁਤ ਦੂਰ ਜਾ ਰਹੇ। ਸੋ ਗੁਰੂ ਪਿਆਰਿਓ, ਸਭ ਕੁਝ ਛੱਡਦੇ ਜਾਂਦੇ, ਬਾਣੀ ਪੜ੍ਹਨੀ ਵੀ ਛੱਡਦੇ ਜਾ ਰਹੇ ਹਾਂ, ਗੁਰੂ ਘਰ ਆਉਣਾ ਵੀ ਛੱਡਦੇ ਜਾ ਰਹੇ। ਸੋ ਗੁਰੂ ਪਿਆਰਿਓ, ਹੌਲੀ ਹੌਲੀ ਸਿੱਖ ਬਹੁਤ ਗੁਰੂ ਤੋਂ ਦੂਰ ਜਾ ਰਹੇ ਆ। ਪਹਿਲਾਂ ਸੋ ਮਹਾਂਪੁਰਸ਼ ਕਹਿੰਦੇ ਹੁੰਦੇ ਆ ਨਾ ਕਿ ਪਹਿਲਾਂ ਗੁਰਦੁਆਰੇ ਕੱਚੇ ਸੀ ਤੇ ਸਿੱਖ ਬੜੇ ਪੱਕੇ ਸੀ, ਪਰ ਹੁਣ ਆਪਾਂ ਗੁਰਦੁਆਰੇ ਬਹੁਤ ਪੱਕੇ ਬਣਾ ਲਏ, ਪਰ ਸਿੱਖ ਅੰਦਰੋਂ ਬਹੁਤ ਕੱਚਾ ਹੋ ਗਿਆ। ਸੋ ਆਪਣਾ ਧਰਮ ਬਦਲਣ ਲੱਗਿਆਂ ਵੀ ਟਾਈਮ ਨਹੀਂ ਲਾਉਂਦਾ। ਚਾਰ ਪੈਸੇ ਦੇਵੇ ਤੇ ਸਹੀ ਕੋਈ, ਸੋ ਗੁਰੂ ਪਿਆਰਿਓ ਕੋਈ ਘਰ ਪਾ ਕੇ ਦੇਵੇ ਤੇ ਸਹੀ ਕੋਈ, ਸੋ ਚਾਰ ਕੋਈ ਪੈਸੇ ਦਿਖਾ ਦੇ ਬੰਦਾ ਉਸੇ ਵੇਲੇ ਧਰਮ ਹੀ ਬਦਲ ਲੈਂਦਾ ਆਪਣਾ। ਸੋ ਉਹਨਾਂ ਨੇ ਜਾਨਾਂ ਵਾਰ ਦਿੱਤੀਆਂ, ਸਾਹਿਬਜ਼ਾਦਿਆਂ ਨੇ ਜਾਨਾਂ ਵਾਰੀਆਂ, ਗੁਰੂ ਕੇ ਪਿਆਰਿਆਂ ਸਿੰਘਾਂ ਨੇ ਸੋ ਜਾਨਾਂ ਵਾਰ ਦਿੱਤੀਆਂ, ਪਰ ਗੁਰੂ ਪਿਆਰਿਓ ਸਿੱਖੀ ਵੱਲੋਂ ਗੁਰੂ ਵੱਲੋਂ ਮੂੰਹ ਨਹੀਂ ਮੋੜਿਆ। ਤੇ ਆਪਾਂ ਚਾਰ ਪੈਸਿਆਂ ਪਿੱਛੇ ਬੰਦਾ ਧਰਮ ਵੀ ਬਦਲ ਲੈਂਦਾ ਆਪਣਾ। ਸੋ ਆਪਾਂ ਅੱਜ ਕਿੱਧਰ ਨੂੰ ਜਾ ਰਹੇ ਹਾਂ? ਸਿੱਖ ਹੋ ਕੇ ਜਿਹੜਾ ਸਿੱਖ ਨਹੀਂ ਬਣਦਾ, ਸੋ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ। ਸੋ ਗੁਰੂ ਪਿਆਰਿਓ, ਇਸੇ ਕਰਕੇ ਗੋਰੇ ਨੇ ਜਿਹੜੇ ਉਹ ਇਹ ਗੱਲ ਕਹਿੰਦੇ, ਕਹਿੰਦੇ ਸਿੱਖੋ ਚੱਕਣ ਚੱਪਣੀ 'ਚ ਕਹਿੰਦੇ ਨੱਕ ਡੋਬ ਕੇ ਮਰ ਜਾਓ। ਕਹਿੰਦੇ ਜਿੱਡਾ ਵੱਡਾ ਪੈਗੰਬਰ ਤੁਹਾਨੂੰ ਮਿਲਿਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿੰਦੇ ਜੇ ਕਿਤੇ ਸਾਡੇ 'ਚ ਆਏ ਹੁੰਦੇ ਨਾ ਇਹ ਇਹ ਪੈਗੰਬਰ ਕਿਤੇ ਸਾਨੂੰ ਮਿਲਿਆ ਹੁੰਦਾ, ਕਹਿੰਦੇ ਸਾਰੀ ਦੁਨੀਆ ਨੂੰ ਕਹਿੰਦੇ ਅਸੀਂ ਈਸਾਈ ਬਣਾ ਦੇਣਾ ਸੀ, ਅੱਧੀ ਤੋਂ ਵੱਧ ਦੁਨੀਆ ਕਹਿੰਦੇ ਅਸੀਂ ਈਸਾਈ ਬਣਾ ਦਿੱਤੀ। ਤੇ ਕਿਤੇ ਕਿਤੇ ਜੇ ਕਿਤੇ ਸਾਡੇ 'ਚ ਆਏ ਹੁੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਕਹਿੰਦੇ ਸਾਰੀ ਦੁਨੀਆ ਈਸਾਈ ਬਣਾ ਦੇਣੀ ਸੀ। ਕਹਿੰਦੇ ਤੁਹਾਨੂੰ ਆਪਣੇ ਧਰਮ ਦਾ ਪ੍ਰਚਾਰ ਹੀ ਨਹੀਂ ਕਰਨਾ ਆਇਆ। ਸਾਡੇ 'ਚ ਕਹਿੰਦੇ ਇੱਕ ਨੇ ਕੁਰਬਾਨੀ ਕੀਤੀ ਤੇ ਅਸੀਂ ਅੱਧੀ ਤੋਂ ਵੱਧ ਦੁਨੀਆ 'ਤੇ ਛਾ ਗਏ ਹਾਂ। ਤੁਹਾਡੇ 'ਚ ਤੇ ਕਹਿੰਦੇ ਕੁਰਬਾਨੀਆਂ ਦਾ ਪਤਾ ਹੀ ਨਹੀਂ ਕਿ ਕਿੰਨੀਆਂ ਕੁ ਕੁਰਬਾਨੀਆਂ ਹੋਈਆਂ, ਇੱਕ ਦਿਨ ਵੀ ਕੁਰਬਾਨੀ ਤੋਂ ਬਿਨਾਂ ਖਾਲੀ ਨਹੀਂ। ਇਕੱਲੀ ਕੈਲੰਡਰ ਨਾ ਦੇਖੀਏ ਕਿ ਕੈਲੰਡਰਾਂ 'ਤੇ ਜਿਹੜੀਆਂ ਕੁਰਬਾਨੀਆਂ ਸੋ ਲਿਖੀਆਂ ਨੇ, ਸੋ ਗੁਰੂ ਪਿਆਰਿਓ ਇਕੱਲੀਆਂ ਉਹੀ ਨਹੀਂ ਆਪਾਂ ਮਨਾਉਣੀਆਂ। ਸੋ ਹਰ ਰੋਜ਼ ਹੀ ਸੋ ਗੁਰੂ ਪਿਆਰਿਓ ਇੱਕ ਦਿਨ ਵੀ ਖਾਲੀ ਨਹੀਂ ਸੋ ਜਦੋਂ ਕਿਸੇ ਸਿੱਖ ਦੀ ਕੁਰਬਾਨੀ ਨਾ ਹੋਈ ਹੋਵੇ। ਸੋ ਕੁਰਬਾਨੀਆਂ ਨਾਲ ਆਪਣਾ ਇਤਿਹਾਸ ਭਰਿਆ ਪਿਆ ਹੈ, ਪਰ ਵੇਖੋ ਗੁਰੂ ਪਿਆਰਿਓ ਉਸ ਹਿਸਾਬ ਦੇ ਨਾਲ ਤਰੱਕੀ ਨਹੀਂ ਹੋਈ ਜਿਸ ਹਿਸਾਬ ਨਾਲ ਕੁਰਬਾਨੀਆਂ ਹੋਈਆਂ। ਤੇ ਉਹਨਾਂ ਦੀ ਇੱਕ ਕੁਰਬਾਨੀ ਤੇ ਸਾਰੀ ਦੁਨੀਆ ਤੇ ਛਾ ਚੱਲੇ ਆ। ਸੋ ਅੱਧੀ ਨਾਲੋਂ ਵੱਧ ਦੁਨੀਆ ਈਸਾਈ ਬਣਾਈ ਬੈਠੇ। ਆਪਾਂ ਨੂੰ ਆਪਣੇ ਆਪਾਂ ਆਪ ਹੀ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਿਆ ਨਹੀਂ, ਉਹਨਾਂ ਦੇ ਦੱਸੇ ਰਾਹ 'ਤੇ ਆਪ ਹੀ ਆਪਾਂ ਤੁਰੇ ਨਹੀਂ, ਤੇ ਆਪਾਂ ਹੋਰਾਂ ਨੂੰ ਕਿੱਥੋਂ ਤੋਰ ਲੈਣਾ ਉਸ ਰਾਹ ਦੇ ਉੱਤੇ? ਜਦੋਂ ਆਪਾਂ ਆਪ ਹੀ ਨਹੀਂ ਤੁਰੇ ਤੇ ਹੋਰਾਂ ਨੂੰ ਕਿਵੇਂ ਤੋਰ ਲਾਂਗੇ? ਪਹਿਲਾਂ ਆਪ ਤੁਰੀਏ ਸੋ ਗੁਰੂ ਪਿਆਰਿਓ ਤਾਂ ਹੀ ਆਪਾਂ ਕਿਸੇ ਦੂਜੇ ਨੂੰ ਤੋਰ ਸਕਦੇ ਹਾਂ ਉਸ ਰਾਹ ਦੇ ਉੱਤੇ। ਸੋ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਆਪਾਂ ਨੂੰ ਜੋ ਦੇਣ ਦੇ ਕੇ ਗਏ ਆ, ਜੋ ਮਰਿਆਦਾ ਦੇ ਕੇ ਗਏ ਆ, ਸੋ ਉਸ ਮਰਿਆਦਾ ਦਾ ਆਪਾਂ ਜੇ ਖੁਦ ਪਾਲਣ ਕਰਾਂਗੇ ਤਾਂ ਹੀ ਆਪਾਂ ਦੂਜਿਆਂ ਨੂੰ ਸਿਖਾ ਸਕਦੇ। ਨਹੀਂ ਤੇ ਘਾਟਾ ਇਸੇ ਕਰਕੇ ਪੈ ਰਿਹਾ ਦਿਨੋਂ ਦਿਨ ਕਿ ਆਪਾਂ ਮੰਨੀ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਘਾਟ ਕੱਢ ਸਕਦਾ? ਇੱਕ ਪਰਸੈਂਟ ਵੀ ਘਾਟ ਨਹੀਂ। ਗੁਰਬਾਣੀ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਕੇ ਗਏ ਆ, ਸੋ ਉਹਦੇ 'ਚ ਵੀ ਇੱਕ ਪਰਸੈਂਟ ਵੀ ਘਾਟ ਨਹੀਂ ਕਿਤੇ। ਘਾਟ ਤੇ ਆਪਣੇ ਮੰਨਣ ਵਿੱਚ ਹੈ, ਬਸ ਆਪਾਂ ਮੰਨਿਆ ਨਹੀਂ, ਇਸੇ ਕਰਕੇ ਬਰਬਾਦ ਹੁੰਦਾ ਜਾਂਦਾ ਸਭ ਕੁਝ। ਸੋ ਆਓ ਜੇ ਆਬਾਦ ਕਰਨਾ, ਸੋ ਗੁਰਬਾਣੀ ਦੇ ਨੇੜੇ ਆਓ। ਜਿੰਨਾ ਨੇੜੇ ਆਉਂਦੇ ਜਾਓਗੇ ਉਨਾ ਹੀ ਆਬਾਦ ਹੁੰਦੇ ਜਾਓਗੇ, ਤੇ ਜਿੰਨਾ ਦੂਰ ਜਾਂਦੇ ਜਾਓਗੇ ਉਨਾ ਹੀ ਬਰਬਾਦ ਹੁੰਦੇ ਜਾਓਗੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।